ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਦੇਖੋ ਵੀਰੋ, ਨਿੱਕਾ ਸਿੱਧੂ ਲੋਹੜੀ ਮਨਾ ਰਿਹਾ ਹੈ, ਹਵੇਲੀ ਦੇ ਵਿੱਚ ਖੇਡ ਰਿਹਾ ਪੈਸਿਆਂ ਨਾਲ, ਠੀਕ ਹੈ ਜੀ, ਨਾਲ ਮਾਤਾ ਜੀ ਤੇ ਲੋਹੜੀ ਮਨਾ ਰਹੇ ਆ। ਤੇ ਵੀਡੀਓ ਪੂਰੀ ਦੇਖ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੱਦਾਂ ਦੀ ਲੱਗੀ ਵੀਡੀਓ। ਦੇਖੋ ਵੀਰ ਨਿੱਕਾ ਸਿੱਧੂ। ਸਤਿ ਸ਼੍ਰੀ ਅਕਾਲ ਜੀ।
ਇਹ ਮੈਂ ਪਹਿਲੇ ਹੀ ਦੱਸਦਾ, ਸਾਡਾ ਪਿੰਡ ਸਮਾਓ ਮਾਤਾ ਚਰਨ ਕੌਰ ਜੀ ਦਾ ਆਪਣਾ ਪਿੰਡ ਹੈ। ਅਸੀਂ ਜਿੱਥੇ ਮੇਰਾ ਇਹਨਾਂ ਦੇ ਨਾਲ ਇੱਕ ਮਾਂ ਪੁੱਤ ਦਾ ਰਿਸ਼ਤਾ, ਉਹਦੇ ਨਾਲ ਨਾਲ ਇੱਕ ਭਰਾ ਦਾ ਰਿਸ਼ਤਾ ਵੀ ਹੈ, ਇੱਕ ਪੇਕਿਆਂ ਦਾ ਰਿਸ਼ਤਾ ਵੀ ਹੈ। ਅਸੀਂ ਹਰ ਕੋਸ਼ਿਸ਼ ਕੀਤੀ ਹੈ, ਹਰ ਸਮਾਗਮ ਸਾਡਾ ਸਾਡੇ ਪਿਆਰੇ ਵੀਰ, ਜਿਨ੍ਹਾਂ ਨੂੰ ਅਸੀਂ ਕਦੇ ਵੀ ਸੱਤ ਜਨਮਾਂ ਤੱਕ ਭੁੱਲ ਨਹੀਂ ਸਕਦੇ, ਸਾਡਾ ਵੀਰ ਸ਼ੁਭਦੀਪ ਸਿੰਘ ਸਿੱਧੂ, Sidhu Moose Wala, ਅਸੀਂ ਹਰ ਚੀਜ਼ ਸਾਡੀ ਉਹਨਾਂ ਨੂੰ ਸਮਰਪਿਤ ਹੈ। ਕੋਸ਼ਿਸ਼ ਕਰਦੇ ਹੁੰਦੇ ਹਾਂ ਅਸੀਂ ਵੀ ਅਸੀਂ ਇੰਨਾ ਕੁ ਯੋਗਦਾਨ ਪਾਈਏ ਵੀ ਸਾਡੀ ਮਾਂ ਨੂੰ ਜਿੰਨੀ ਕੁ ਖੁਸ਼ੀ ਹੋ ਸਕਦਾ ਸਾਡੇ ਵੱਲੋਂ ਅਸੀਂ ਦੇ ਸਕੀਏ। ਅਸੀਂ ਸਿੱਧੂ ਤਾਂ ਬਣ ਨਹੀਂ ਸਕਦੇ, ਕਦੇ ਵੀ ਨਹੀਂ ਬਣ ਸਕਦੇ, ਪਰ ਮਾਤਾ ਦੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨੂੰ ਹੌਸਲਾ ਦੇਣ ਦੇ ਲਈ ਅਸੀਂ ਅਕਸਰ ਕੋਸ਼ਿਸ਼ ਕਰਦੇ ਹਾਂ। ਭਾਵੇਂ ਸਾਡੇ ਤੋਂ ਸਾਡੇ ਵੀਰੇ ਦਾ ਦੁੱਖ ਕਦੇ ਨਹੀਂ ਝੱਲ ਹੋਣਾ, ਹਮੇਸ਼ਾ ਹੀ ਅਸੀਂ ਉਹਨਾਂ ਦੀ ਗੱਲ ਕਰਨ ਲੱਗੇ ਇਮੋਸ਼ਨਲ ਹੋ ਜਾਂਦੇ ਹਾਂ। ਹੁਣ ਵੀ ਅੰਦਰੋਂ ਮੇਰਾ ਜਿਗਰ ਆ ਜਿਹੜਾ ਉਹ ਰੋ ਰਿਹਾ, ਪਰ ਅਸੀਂ ਸਮਾਜ ਦੇ ਵਿੱਚ ਜਿਉਣਾ ਹੁੰਦਾ, ਸਮਾਜ ਦੇ ਵਿੱਚ ਵਿਚਰਨਾ ਹੁੰਦਾ, ਅਸੀਂ ਉਹਨਾਂ ਦੇ ਅਧੂਰੇ ਛੱਡੇ ਹੋਏ ਕੰਮਾਂ ਨੂੰ ਨੇਪਰੇ ਚਾੜਨਾ ਹੁੰਦਾ, ਉਹਨਾਂ ਦੇ ਦੇਖੇ ਹੋਏ ਸੁਪਨਿਆਂ ਨੂੰ ਅਸੀਂ ਪੂਰਾ ਕਰਨਾ ਹੁੰਦਾ। ਸੋ ਅੱਜ ਅਸੀਂ ਮਾਤਾ ਜੀ ਨੂੰ ਲੋਹੜੀ ਦਾ ਤਿਉਹਾਰ ਹਰ ਸਾਲ ਆਪਾਂ ਧੀਆਂ ਨੂੰ ਲੋਹੜੀ ਦਿੰਦੇ ਹਾਂ। ਸਮਾਜ ਦੇ ਵਿੱਚ ਕੈਸੇ ਤਿਉਹਾਰ ਮਨਾਏ ਜਾਂਦੇ ਨੇ ਉਹਨਾਂ ਧੀਆਂ ਦੇ ਲਈ ਜਿਹੜੀਆਂ ਟੁੱਟੀਆਂ ਹੁੰਦੀਆਂ ਨੇ, ਜਿਨ੍ਹਾਂ ਨੂੰ ਕਿਤੋਂ ਨਾ ਕਿਤੋਂ ਅਧੂਰੀਆਂ ਨੇ। ਗੱਲਾਂ ਅਮੀਰੀ ਗਰੀਬੀ ਔਰਤਾਂ ਦੌਲਤਾਂ ਦੀ ਨਹੀਂ ਹੁੰਦੀ, ਪਰ ਰੂਹ ਦੀ ਹੁੰਦੀ ਹੈ। ਕਿਤੇ ਨਾ ਕਿਤੇ ਅਸੀਂ ਜਦੋਂ ਸਾਰੇ ਟੁੱਟੇ ਹੋਏ ਇੱਕ ਮੰਚ ਤੇ ਇਕੱਠੇ ਹੁੰਦੇ ਹਾਂ, ਇਹ ਸਾਡੇ ਤਿਉਹਾਰ, ਸਾਡੀਆਂ ਰਵਾਇਤਾਂ ਸਾਨੂੰ ਬੜਾ ਮਜ਼ਬੂਤ ਬਣਾਉਂਦੀਆਂ ਨੇ। ਤੁਸੀਂ ਸਾਰੇ ਜਾਣਦੇ ਹੋ ਵੀ ਸਾਡੇ ਜਿਹੜੇ ਅਸੀਂ ਬੰਦ ਹੋਈਆਂ ਤੀਆਂ ਦਾ ਮੇਲਾ ਆਰੰਭ ਕਰਿਆ, ਪਿੰਡ ਸਮਾਉ ਦੀਆਂ ਤੀਆਂ ਪੂਰੇ ਵਿਸ਼ਵ ਦੇ ਵਿੱਚ ਮਸ਼ਹੂਰ ਹੋਈਆਂ, ਪਿੰਡੋਂ ਪਿੰਡਾਂ ਵਿੱਚ ਤੀਆਂ ਲੱਗਣ ਲੱਗੀਆਂ। ਅਸੀਂ ਲੋਹੜੀ ਸੀ ਜਿਹੜੀ, ਇਹ ਵੀ ਬੜੀ ਦਿਲ ਦੇ ਨੇੜੇ ਆ। ਉਹਨਾਂ ਭੈਣਾਂ ਨੂੰ ਪਤਾ ਜਿਨ੍ਹਾਂ ਦੇ ਭਰਾ ਤੁਰ ਜਾਂਦੇ ਨੇ, ਉਹਨਾਂ ਮਾਵਾਂ ਨੂੰ ਪਤਾ ਜਿਨ੍ਹਾਂ ਦੇ ਜਿਗਰ ਦੇ ਟੁਕੜੇ ਤੁਰ ਜਾਂਦੇ ਨੇ। ਤੇ ਕਿਤੇ ਨਾ ਕਿਤੇ ਅਸੀਂ ਉਹਨਾਂ ਨੂੰ ਹੌਸਲਾ ਦੇਣ ਦੇ ਲਈ, ਉਹਨਾਂ ਨੂੰ ਸਤਿਕਾਰ ਦੇਣ ਦੇ ਲਈ ਅਸੀਂ ਇਹਨਾਂ ਤਿਉਹਾਰਾਂ ਨੂੰ ਮੁੜ ਸੁਰਜੀਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਸਾਡੀ ਤਮੰਨਾ ਸੀ, ਵੀਰੇ ਸਿੱਧੂ ਦੀ ਵੀ ਤਮੰਨਾ ਸੀ, ਉਹ ਜਿਉਂਦੇ ਜੀ ਮੇਰੇ ਨਾਲ ਗੱਲ ਹੋਈ ਸੀ ਇੱਕ ਵਾਰ, ਮੈਨੂੰ ਬੜਾ ਉਹਨਾਂ ਨੇ ਹੌਸਲਾ ਦਿੱਤਾ ਸੀ, ਕਹਿੰਦੇ ਪਾਲ ਜੀ ਤੁਸੀਂ ਬਹੁਤ ਸੋਹਣਾ ਕੰਮ ਕਰ ਰਹੇ ਹੋ, ਕਹਿੰਦੇ ਮੇਰਾ ਬੜਾ ਦਿਲ ਹੁੰਦਾ ਵੀ ਆਪਣੇ ਹੱਥੀਂ ਇਹਨਾਂ ਭੈਣਾਂ ਦੇ ਵਿੱਚ ਆਵਾਂ ਤੇ ਭੈਣਾਂ ਨੂੰ ਸੰਧਾਰੇ ਦੇਵਾਂ।
ਅਕਸਰ ਉਹਨਾਂ ਕੁੜੀਆਂ ਦੇ ਲਈ ਬਹੁਤ ਸੋਚਦੇ ਸੀ ਉਹ। ਸੋ ਅਸੀਂ ਉਹਨਾਂ ਦੇ ਬੋਲਾਂ ਨੂੰ ਹਮੇਸ਼ਾ ਹੀ ਆਪਣੇ ਜਿਹੜੇ ਵਾਅਦੇ ਸੀ ਉਹਨਾਂ ਨੂੰ ਨਿਭਾਉਣ ਦੀ ਕੋਸ਼ਿਸ਼ ਕਰੀ ਹੈ। ਸੋ ਮਾਤਾ ਜੀ ਨਾਲ ਅਸੀਂ ਵਾਅਦਾ ਕਰਿਆ ਸੀ ਵੀ ਮਾਤਾ ਜੀ, ਅਸੀਂ ਵੀਰੇ ਦਾ ਜਿਹੜਾ ਸੁਪਨਾ ਸੀ ਉਹ ਜ਼ਰੂਰ ਪੂਰਾ ਕਰਾਂਗੇ। ਤੁਸੀਂ ਦੇਖਿਆ, ਅਸੀਂ ਹਰ ਸਾਲ ਜਦੋਂ ਤੀਆਂ ਮਨਾਉਂਦੇ ਹਾਂ ਤਾਂ ਅਸੀਂ ਸਿੱਧੂ ਫੈਮਿਲੀ ਨੂੰ ਉਹ ਬੁਲਾ ਕੇ ਧੀਆਂ ਨੂੰ ਸੰਧਾਰੇ ਦਿੱਤੇ ਆ। ਅੱਜ ਲੋਹੜੀ ਦਾ ਤਿਉਹਾਰ ਆ ਸਾਡੇ ਲਈ, ਸਾਡੇ ਘਰ ਛੋਟਾ ਸਿੱਧੂ ਆਇਆ, ਛੋਟਾ ਸ਼ੁਭ ਆਇਆ, ਸਾਨੂੰ ਉਹਦੀ ਵੀ ਖੁਸ਼ੀ ਹੈ। ਅਸੀਂ ਇਹ ਲੋਹੜੀ ਹੈ ਜਿਹੜੀ ਉਹਨੂੰ ਸਮਰਪਿਤ ਹੈ ਸਾਡੀ ਲੋਹੜੀ। ਅਸੀਂ ਸਾਡੇ ਵੀਰੇ ਦੀ ਖੁਸ਼ੀ ਵੀ ਮਨਾ ਰਹੇ ਹਾਂ। ਅੱਜ ਅਸੀਂ ਪਹਿਲਾਂ ਸਾਡੇ ਛੋਟੇ ਸਿੱਧੂ ਦੀ ਲੋਹੜੀ ਦਾ ਜਿਹੜਾ ਚਾਅ ਗਾ, ਜਿਹੜਾ ਜਸ਼ਨ ਆ ਜਿਹੜਾ ਅਸੀਂ ਉਹ ਇਹਨਾਂ ਧੀਆਂ ਦੇ ਵਿੱਚ ਹੀ ਅੱਜ ਉਹਨਾਂ ਦੀ ਲੋਹੜੀ ਦੇ ਉੱਤੇ ਇਹਨਾਂ ਪਿਆਰੀਆਂ ਧੀਆਂ ਨੂੰ ਲੋਹੜੀ ਵੀ ਦੇਣੀ ਹੈ। ਹੁਣ ਅਸੀਂ ਸਭ ਤੋਂ ਪਹਿਲਾਂ ਅਸੀਂ ਮਾਤਾ ਜੀ ਨੂੰ ਸਾਡੇ ਛੋਟੇ ਸਿੱਧੂ ਦੀ, ਪਿਆਰੇ ਵੀਰੇ ਦੀ, ਪਿਆਰੇ ਸ਼ੁਭ ਦੀ ਜਿਹੜੀ ਪਹਿਲੀ ਲੋਹੜੀ ਹੈ, ਅਸੀਂ ਉਹ ਮਾਤਾ ਜੀ ਨੂੰ
ਪਰ ਫਿਰ ਵੀ ਇੱਥੇ ਆ ਕੇ ਥੋੜ੍ਹਾ ਜਿਹਾ ਸਕੂਨ ਮਿਲਦਾ ਹੈ। ਬੱਚਾ ਬਹੁਤ ਕੋਸ਼ਿਸ਼ ਕਰ ਰਿਹਾ ਹੈ, ਜਿਵੇਂ ਅਲੋਪ ਹੋ ਰਹੀਆਂ ਤੀਆਂ ਮੈਂ ਬਹੁਤ ਸਮੇਂ ਤੋਂ ਦੇਖਦੀ ਆ ਰਹੀ ਸੀ, ਪਰ ਹੁਣ ਮੈਂ ਇਹਦੇ ਨਾਲ ਦਿਲ ਤੋਂ ਜੁੜੀ ਹੋਈ ਹਾਂ। ਮੇਰਾ ਆਪਦਾ ਬੜਾ ਸਾਰਾ ਦੁੱਖ ਦੀਆਂ ਮਾਵਾਂ ਨੂੰ ਵੀ ਥੋੜ੍ਹਾ ਜਿਹਾ ਸਕੂਨ ਮਿਲਦਾ ਇੱਥੇ ਆ ਕੇ। ਮੈਂ ਤਹਿ ਦਿਲੋਂ ਬਾਲ ਬੇਟੇ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਪਰਮਾਤਮਾ ਇਹਨੂੰ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ।
ਨੂਰੀ ਦੀ ਆ ਤੇ ਇੱਕ ਮਿੰਟ ਬੁਲਾਓ, ਭਾਵੇਂ ਬੁਲਾਇਓ। ਹਾਂ, ਜ਼ਰੂਰ ਤੁਸੀਂ।
ਵੀਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ ਵੀਡੀਓ, ਠੀਕ ਹੈ ਜੀ। ਅਤੇ ਆਪਣੇ ਘੰਟੀ ਜ਼ਰੂਰ ਵਜਾਇਆ ਕਰੋ ਜਦੋਂ ਚੈਨਲ ਨੂੰ ਤੁਸੀਂ ਹੈ ਨਾ ਸਬਸਕ੍ਰਾਈਬ ਜਾਂ ਫੋਲੋ ਕਰਦੇ ਆ, ਅਤੇ ਉਸ ਲਈ ਘੰਟੀ ਨਾ ਵਜਾਉਣ ਨਾਲ ਤੁਹਾਡੇ ਤੱਕ ਵੀਡੀਓ ਨਹੀਂ ਪਹੁੰਚਦੀ। ਜਦੋਂ ਘੰਟੀ ਵਜਾਈ ਹੁੰਦੀ ਆ, ਉਸ ਤੁਹਾਨੂੰ ਲਿੰਕ ਪਹੁੰਚ ਜਾਂਦਾ ਨਾਲੇ ਵੀਡੀਓ ਦਾ ਹੈ ਨਾ। ਇਸ ਕਰਕੇ ਨਹੀਂ ਤਾਂ ਵੀਡੀਓ ਆਉਣ 'ਚ ਤੁਹਾਨੂੰ ਪ੍ਰੋਬਲਮ ਹੁੰਦੀ ਹੈ ਨਾ। ਅਤੇ ਵੀਡੀਓ ਵੀ ਦੱਸਿਆ ਕਰੋ ਕਮੈਂਟ ਕਰਕੇ ਕਿੱਦਾਂ ਦੀਆਂ ਲੱਗਦੀਆਂ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਸ਼ੇਅਰ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ ਜੀ।